ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਸੋ ਦੱਸਦੀ ਹੈ ਕਿ ਸੀਆਈਏ ਟੀਮ ਨੇ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਦੋਵੇਂ ਅਪਰਾਧੀ ਪੰਜਾਬ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਦੀ ਯੋਜਨਾ ਜਿਹੜੀ ਬਣਾ ਰਹੇ ਸਨ ਤੇ ਦੋਵੇਂ ਮੋਹਾਲੀ ਦੇ ਖਰੜ ਇਲਾਕੇ ਦੇ ਵਿੱਚ ਲੁਕੇ ਹੋਏ ਸਨ ਤੇ ਪੁਲਿਸ ਨੇ ਦੋਵੇਂ ਮੁਲਜ਼ਮਾਂ ਨੂੰ ਖਰੜ ਤੋਂ ਹੀ ਗ੍ਰਿਫਤਾਰ ਕਰ ਲਿਆ ਸੋ ਪੁਲਿਸ ਨੇ ਮੁਲਜ਼ਮਾਂ ਦੇ ਕਬਜ਼ੇ ਦੇ ਵਿੱਚੋਂ 90 ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਨੇ ਸੋ ਪੁਲਸ ਮੁਲਜ਼ਮਾਂ ਦੇ ਕੋਲੋਂ ਉਹਨਾਂ ਦੇ ਅਗਲੇਰੀ ਮਨਸੂਬਿਆਂ ਬਾਰੇ ਹੁਣ ਪੁੱਛਗਿੱਛ ਕਰ ਰਹੀ ਹੈ ਸੋ ਕਾਬੂ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਮਨਿੰਦਰ ਸਿੰਘ ਉਰਫ ਬੋਵੀ ਵਾਸੀ ਜਲੰਧਰ ਅਤੇ ਮੋਹਿਤ ਕੁਮਾਰ ਵਾਸੀ ਸੁਲਤਾਨਪੁਰ ਲੋਧੀ ਵਜੋਂ ਹੋਈ ਹੈ ਤੇ ਇਹ ਦੋਵੇਂ ਬਦਮਾਸ਼ ਵਿਦੇਸ਼ ਦੇ ਵਿੱਚ ਬੈਠੇ ਹਰਜੀਤ ਪੰਡਾਲ ਨਮਕੀਨ ਗੈਂਗਸਟਰ ਦੇ ਸੰਪਰਕ ਦੇ ਵਿੱਚ ਸਨ ਸੋ ਹਰਜੀਤ ਪੰਡਾਲ ਗੋਪੀ ਨਵਾਂ ਅਰਬਨ ਗੈਂਗ ਦਾ ਮੈਂਬਰ ਹੈ ਉਹਨਾਂ ਨੇ ਜਲੰਧਰ ਦੇ ਕਪੂਰਥਲਾ ਇਲਾਕੇ ਦੇ ਵਿੱਚ ਇੱਕ ਵਾਰਦਾਤ ਨੂੰ ਵੀ ਅੰਜਾਮ ਦੇਣਾ ਸੀ ਤੇ ਉਹ ਗੋਪੀ ਨਵਾਂ ਸ਼ਹਿਰ ਗੈਂਗ ਦੇ ਵਿਰੋਧੀ ਗਰੋ ਦਾ ਵੀ ਮੈਂਬਰ ਦੱਸਿਆ ਜਾ ਰਿਹਾ ਹੈ ਸੋ ਮਨਿੰਦਰ ਨੂੰ ਕਿਸੇ ਵਿਅਕਤੀ ਨੇ ਹਥਿਆਰ ਸਪਲਾਈ ਕੀਤੇ ਸਨ ਤੇ ਮਨਿੰਦਰ ਨੇ ਇਹ ਹਥਿਆਰ ਖਰੜ ਦੇ ਵਿੱਚ ਆਪਣੇ ਦੋਸਤ ਮੋਹਿਦ ਦੇ ਕਮਰੇ ਦੇ ਵਿੱਚ ਲੁਕੋ ਕੇ ਰੱਖੇ ਹੋਏ ਸਨ ਅਤੇ ਇੱਥੋਂ ਉਸ ਨੇ ਦੋ ਹਥਿਆਰ ਛਪੋਂ ਦੇ ਲਈ ਅੰਮ੍ਰਿਤਸਰ ਭੇਜੇ ਪਰ ਉਹ ਦੋਵੇਂ ਹਥਿਆਰ ਅੰਮ੍ਰਿਤਸਰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ ਸੋ ਮੁਹਾਲੀ ਪੁਲਿਸ ਅੰਮ੍ਰਿਤਸਰ ਪੁਲਿਸ ਤੋਂ ਇਹਨਾਂ ਹਥਿਆਰਾਂ ਬਾਰੇ ਹੁਣ ਜਾਣਕਾਰੀ ਇਕੱਠੀ ਕਰ ਰਹੀ ਹੈ ਸੋ ਐਸਐਸਪੀ ਡਾਕਟਰ ਸੰਦੀਪ ਗਰਗ ਨੇ ਇਹਨਾਂ ਦੋਵੇਂ ਬਦਮਾਸ਼ਾਂ ਬਾਰੇ ਕੀ ਕੀ ਖੁਲਾਸੇ ਕੀਤੇ ਨੇ ਆਓ ਸੁਣਦੇ ਹਾਂ ਅੱਜ ਦੀ ਪ੍ਰੈਸ ਕਾਨਫਰੰਸ ਇਸ ਦੇ ਰਿਗਾਰਡਿੰਗ ਹੈ ਅੱਜ ਮੋਹਾਲੀ ਪੁਲਿਸ ਨੇ ਅੱਜ ਇੱਕ ਮੋਡਿਊਲ ਜਿਹੜਾ ਹੈਗਾ ਉਹ ਬਰਸ ਕੀਤਾ ਜਿਹੜਾ ਕਿ ਟਾਰਗੇਟ ਕਿਲਿੰਗ ਦੇ ਵਿੱਚ ਇਨਵੋਲਡ ਹੁੰਦਾ ਸੀ ਆ ਇਹਦੇ ਵਿੱਚ ਦੋ ਬੰਦੇ ਸੀ ਗ੍ਰਿਫਤਾਰ ਕੀਤੇ ਇੱਕ ਮੋਹਿਤ ਕੁਮਾਰ ਪੁੱਤਰ ਪਵਨ ਕੁਮਾਰ ਅਤੇ ਇੱਕ ਮਨਿੰਦਰ ਸਿੰਘ ਔਰ ਬੋਬਿਕ ਇਹਨਾਂ ਤੋਂ 90 ਜਿਹੜੇ ਲਾਈਵ ਰਾਉਂਡ ਹੈ 9mm ਦੇ ਉਹ ਬਰਾਮਦ ਹੋਏ ਨੇ 90 ਰਾਉਂਡ ਜਿਹੜੇ ਹੈਗੇ ਤੇ ਇਹ ਜਿਹੜੇ ਹੈਗੇ ਇਹ ਚ ਮੇਨ ਜਿਹੜਾ ਇਹਦਾ ਦੋਸ਼ੀ ਹੈ ਉਹ ਮਨਿੰਦਰ ਸਿੰਘ ਉਰਫ ਬੋਬੀ ਹੈ ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਇਹਦਾ ਸਾਥੀ ਜਿਹੜਾ 모ਹਿਤ ਕੁਮਾਰ ਹੈ ਇਹ ਇਹ ਉੱਥੇ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ ਅਤੇ ਇੱਥੇ ਖਰੜ ਦੇ ਵਿੱਚ ਪੀਜੀ ਦੇ ਵਿੱਚ ਰਹਿ ਰਿਹਾ ਸੀਗਾ ਇਹ ਅੱਗੇ ਹਰਜੀਤ ਭੰਡਾਲ ਨਾਮ ਦੇ ਵਿਅਕਤੀ ਨਾਲ ਜੁੜੇ ਹੋਏ ਨੇ ਜਿਹੜਾ ਕਿ ਇੰਗਲੈਂਡ ਰਹਿੰਦਾ ਹੈ ਹਰਜੀਤ ਭੰਡਾਲ ਅੱਗੇ ਗੋਪੀ ਨਵਾਂ ਸ਼ਹਿਰ ਦਾ ਜਿਹੜਾ ਕਿ ਰਹਿਣ ਵਾਲਾ ਹੈ ਜਿਹੜਾ ਕਿ ਯੂ ਐਸ ਏ ਦੇ ਵਿੱਚ ਫਿਲਹਾਲ ਰਹਿੰਦਾ ਹੈ ਇਹ ਅੱਗੇ ਉਹਦੇ ਨਾਲ ਜੁੜੇ ਹੋਏ ਨੇ ਤੇ ਇਹ ਜਿਹੜੇ ਦੋਨੋਂ ਵਿਅਕਤੀ ਨੇ ਇਹ ਗੋਪੀ ਤੇ ਹਰਜੀਤ ਭੰਡਾਲ ਦੇ ਮੋਡਿਊਲ ਦਾ 파ਟ ਨੇ ਇਨਾਂ ਦਾ ਜਿਹੜਾ ਮਕਸਦ ਇਹ ਸੀਗਾ ਕਿ ਇਹਨਾਂ ਨੇ ਕੁਝ ਟਾਰਗੇਟਸ ਜਿਹੜੇ ਸੀ ਆਇਡੈਂਟੀਫਾਈ ਕੀਤੇ ਹੋਏ ਸੀਗੇ ਹਰੀਜ ਭੰਡਾਲ ਦੇ ਗੋਪੀ ਨੇ ਉਹਨਾਂ ਟਾਰਗੇਟਸ ਨੂੰ ਐਲੀਮੀਨੇਟ ਕਰਨ ਵਾਸਤੇ ਇਹਨਾਂ ਕੋਲੇ ਇਹ ਸਾਰਾ ਹਥਿਆਰ ਜਿਹੜਾ ਆਇਆ ਹੋਇਆ ਸੀਗਾ ਇਹ ਜਿਹੜਾ ਵੈਪਨ ਸੀਗਾ ਇਹਨਾਂ ਨੇ ਇਥੇ ਲਾਂਡਰਾ ਰੋਡ ਦੇ ਕੋਲੇ ਕੋਈ ਅਨਨੋਨ ਬੰਦਾ ਇਹਨਾਂ ਨੂੰ ਬਾਹਰੋਂ ਕਹਿਨ ਬਾਹਰੋਂ ਕਹਿਨ ਦੇ ਮੁਤਾਬਕ ਇਹ ਇੱਕ ਜਗ੍ਹਾ ਤੇ ਆਨ ਆਨਡੈਂਟੀਫਾਈਡ ਜਗ੍ਹਾ ਤੇ ਰੱਖ ਗਿਆ ਸੀਗਾ ਜਿੱਥੋਂ 모ਹਿਤ ਨੇ ਇਹ ਕਲੈਕਟ ਕਰਕੇ ਆਪਣੇ ਘਰ ਦੇ ਵਿੱਚ ਰੱਖ ਲਿਆ ਸੀਗਾ ਇਹ ਸਾਰੀ ਜਿਹੜੀ ਚੀਜ਼ ਹੈ ਮਨਿੰਦਰ ਸਿੰਘ ਬੋਬੀ ਦੇ ਕਹਿਣ ਤੇ ਕੀਤੀ ਸੀ ਇਹਨੇ ਤੇ ਇਹਨਾਂ ਦੇ ਨਾਲ ਦੋ ਵੈਪਨ ਵੀ ਜਿਹੜੇ ਸੀਗੇ ਬਾਹਰੋਂ ਭੇਜੇ ਗਏ ਸੀਗੇ ਉਹ ਜਿਹੜੇ ਦੋ ਵੈਪਨ ਹੈ ਉਹ ਸਾਡੀ ਪੁੱਛਗਿੱਛ ਮੁਤਾਬਕ ਅੰਮ੍ਰਿਤਸਰ ਪੁਲਿਸ ਨੇ ਕਿਤੇ ਬਰਾਮਦ ਕਰ ਲੈਨੇ ਜਿਹਦੀ ਡਿਟੇਲਸ ਅਸੀਂ ਇਹਨਾਂ ਤੋਂ ਲੈ ਰਹੇ ਹਾਂ ਤੇ ਇਹਦੇ ਵਿੱਚ ਇਹਨਾਂ ਦੇ ਅਰੈਸਟ ਹੋਣ ਦੇ ਨਾਲ ਜਿਹੜੀ ਟਾਰਗੇਟ ਕਿਲਿੰਗ ਹੋਣੀ ਸੀਗੀ ਉਧਰ ਸੁਲਤਾਨਪੁਰ ਨੋਦੀ ਦੇ ਏਰੀਆ ਦੇ ਵਿੱਚ ਉਹ ਜਿਹੜੀ ਹੈਗੀ ਪ੍ਰੀਵੈਂਟ ਹੋਈ ਹੈ ਇਹ ਦੋਨੋਂ ਜਿਹੜੇ ਐ ਇਹਨਾਂ ਦਾ ਕ੍ਰਿਮਿਨਲ ਬੈਕਗ੍ਰਾਉਂਡ ਐ ਇਹ ਉਹ ਇਹਨਾਂ ਦੋਨਾਂ ਦੇ ਉੱਤੇ ਜਿਵੇਂ ਜਿਹੜਾ ਮਨਿੰਦਰ ਸਿੰਘ ਉਰਫ ਬੌਬੀ ਐ ਇਹ ਤੇ 9 ਪਰਚੇ ਦਰਜ ਨੇ ਜੋ ਸਾਨੂੰ ਹਿੱਤਿਕ ਰਿਕਾਰਡ ਮੁਤਾਬਕ ਮਿਲੇ ਨੇ ਇਹਨਾਂ ਦੇ ਵਿੱਚ ਐਕਸਟਰਸ਼ਨ ਦੇ ਪਰਚੇ ਅਟੈਂਪਟ ਟੂ ਮਰਡਰ ਦੇ ਪਰਚੇ ਆਰਮਜ਼ ਰੈਕ ਦੇ ਪਰਚੇ ਸ਼ਾਮਿਲ ਨੇ ਜਿਹੜਾ 모ਹਿਤ ਕੁਮਾਰ ਐ ਉਹਦੇ ਉੱਤੇ ਵੀ ਲੜਾਈ ਝਗੜੇ ਦੇ ਤੇ ਇਸੇ ਤਰ੍ਹਾਂ ਦੇ ਐਕਸਟਰਸ਼ਨ ਦੇ ਕਾਫੀ ਪਰਚੇ ਜਿਹੜੇ ਦਰਜ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਜੇ ਕੁਝ ਆਇਆ ਹੈ ਕਿ ਕਿਸ ਤਰ੍ਹਾਂ ਇਹਨਾਂ ਦੇ ਪੂਰਾ ਮੋਡੂਲ ਅਪੈਂਡਿਕਸ ਕਿਸੀ ਕਿਹੜੀ ਗੈਂਗ ਤੋਂ ਰਿਲੇਟਡ ਨਹੀਂ ਹੈ। ਦਲਦੀ ਇਨਵੈਸਟੀਗੇ ਇਹ ਜਿਵੇਂ ਮੈਂ ਦੱਸਿਆ ਇਹ ਜਿਹੜਾ ਗੋਪੀ ਨਵਾਂ ਸ਼ਹਿਰੀ ਹੈ ਇਹ ਉਸ ਗੈਂਗ ਨਾਲ ਰਿਲੇਟਡ ਨੇ ਤੇ ਇਹ ਹਰਜੀਤ ਪੰਡਾਲ ਵੀ ਉਸ ਗੈਂਗ ਦਾ ਮੈਂਬਰ ਹੈ ਦੋਨੋਂ ਬਾਹਰ ਵਿਅਕਤੀ ਬੈਠੇ ਨੇ। ਇਹਨਾਂ ਦੋਨੋਂ ਨੂੰ ਵੀ ਕੇਸ ਨਾਮਿਨੇਟ ਕੀਤਾ ਗਿਆ। ਸਰਕ ਸਰ ਦਾ ਇਨਵੋਲਵਮੈਂਟ ਵੀ ਹੈ ਕਿ ਕਿੰਨੇ ਦਿਨਾਂ ਤੋਂ ਰਹਿ ਰਹੇ ਸੀਗਾ ਖਰੜ ਦੇ ਵਿੱਚ ਤੇ ਹੁਣ ਤੱਕ ਦੀ ਇਨਵੈਸਟੀਗੇ ਇਹ ਇੱਕ ਪੀਜੀ ਚ ਰਹਿ ਰਹੇ ਸੀ ਇਹਨੂੰ ਪੀਜੀ ਲਿੱਤਾ ਹੋਇਆ ਤੇ ਉੱਥੇ ਰਹੇ। ਇਸ ਨੂੰ ਇਹਦੇ ਵਿੱਚ ਕੀ ਐਕਸਟੋਰਸ਼ਨ ਦਾ ਹੀ ਮੇਨ ਕਾਜ਼ ਸੀਗਾ ਟਾਰਗੇਟ ਨੂੰ ਫਿਕਸ ਕਰਨ ਲਈ ਕਿਉਂਕਿ ਅੱਗੇ ਵੀ ਦੇਖਿਆ ਗਿਆ ਕਿ ਬਹੁਤ ਸਾਰੇ ਇਦਾਂ ਦੇ ਕਾਲਸ ਹੋਏ ਨੇ ਕਿ ਬਾਹਰੋਂ ਉਹਨਾਂ ਨੂੰ ਫੋਨ ਆਉਂਦੇ ਸੀਗੇ ਪਰ ਕੁਰਗੇ ਇੱਥੇ ਕੰਮ ਕਰਦੇ ਸੀਗੇ ਕੁਝ ਇਦਾਂ ਦਾ ਐਕਸਟੋਰਸ਼ਨ ਦਾ ਵੀ ਨਹੀਂ ਇਹਨਾਂ ਦਾ ਐਕਸਟੋਰਸ਼ਨ ਨਹੀਂ ਜਿਹੜਾ ਆਹ ਵਾਲੇ ਵੈਪਨਸ ਲਾਇਆ ਸੀ ਟਾਰਗੇਟ ਕਿਲਿੰਗ ਵਾਸਤੇ ਸੀ ਨਹੀਂ ਦਰਸਲ ਪੋਲਿਟਿਕਸ ਕੀ ਇਹ ਟਾਰਗੇਟ ਕਿਲਿੰਗ ਐਕਸਟੋਰਸ਼ਨ ਨਹੀਂ ਸੀਗੀ ਜਾਂ ਫਿਰ ਕੋਈ ਹੋਰ ਨਾ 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 ਇਹਨਾਂ ਦੀ ਆਪਸੀ ਦੁਸ਼ਮਣੀ ਸੀ ਇਹ ਅਸੀਂ ਜਾਣਬੁੱਝ ਕੇ ਹਜੇ ਤੁਹਾਨੂੰ ਡਿਸਲੋਸ ਨਹੀਂ ਕਰ ਰਹੇ ਨਾਮ ਜਿਹੜਾ ਟਾਰਗੇਟਿੰਗ ਦਾ ਸੀਗਾ ਉਹ ਅਸੀਂ ਸੈਪਰੇਟਲੀ ਰਿਪੋਰਟਸ ਬਣਾ ਕੇ ਭੇਜਾਂਗੇ ਜੀ ਇਹ ਚ ਇਹਨਾਂ ਦੀ ਆਪਸੀ ਦੁਸ਼ਮਣੀ ਦੇ ਤਹਿਤ ਇਹਨਾਂ ਨੇ ਕਿਸੇ ਬੰਦੇ ਨੂੰ ਟਾਰਗੇਟ ਕਰਨਾ ਸੀਗਾ ਉਹ ਬੰਦਾ ਜਿਹੜਾ ਹੈਗਾ ਉਹ ਵੀ ਜਲੰਧਰ ਤੇ ਕਪੂਤਲਾ ਏਰੀਆ ਦੇ ਰਹਿਣ ਵਾਲੇ ਨੇ ਜਿਹਨਾਂ ਨੂੰ ਟਾਰਗੇਟ ਕੀਤਾ ਜਾਣਾ ਹੈ ਇਹ ਆਪ ਸਰ ਵੀ ਸਭ ਜਾਣਦੇ ਸੀ ਦੋਤੋਂ ਜਿਹੜਾ ਮੋਹਿਤ ਨੂੰ ਮਨਿੰਦਰ ਹਾਂ ਹਾਂ ਇਹ ਦੋਸਤ ਨੇ ਜਾਣਦੇ ਸੀ ਇਹਨਾਂ ਨੇ ਬਲਕਿ ਜਿਹੜਾ ਮਨਿੰਦਰ ਹੈ ਉਸ ਨੇ ਮੋਹਿਤ ਨੂੰ ਡਿਪਲੋਏ ਕੀਤਾ ਸੀ ਅੱਗੇ ਇਹ ਅਸਲਾ ਕਲੈਕਟ ਕਰਕੇ ਆਪਦੇ ਕੋਲ ਰੱਖਣਾ ਸਰ ਇਨੀਸ਼ੀਅਲੀ ਇਨਵੈਸਟੀਗੇਸ਼ਨ ਤੇ ਕੁਝ ਆਇਆ ਇਹ ਜਿਹੜਾ ਦੇਖੇ ਗਿਆ ਲੱਗ ਰਾ ਕੌਣ ਸੀ ਕਿਸ ਤਰ੍ਹਾਂ ਉਹ ਹਜੇ ਆਇਡੈਂਟੀਫਾਈਡ ਸਾਡਾ ਨਹੀਂ ਹੈਗਾ ਉਹ ਸਾਡੀ ਇਨਵੈਸਟੀਗੇਸ਼ਨ ਜੋ ਜਾਰੀ ਰਹੇਗੀ ਜਿਵੇਂ ਇਨਵੈਸਟੀਗੇਸ਼ਨ ਦੌਰਾਨ ਕੋਈ ਬੰਦਾ ਸਾਹਮਣੇ ਆਉਂਦਾ ਤਾਂ ਉਹਨੂੰ ਵੀ ਗ੍ਰਿਫਤਾਰ ਕੀਤਾ ਇੱਕ ਕੰਮ ਸਰ ਕੋਲੋਂ ਡਾਸਰਾ ਪੜਿਆ ਉਹ ਅਲੱਗ ਜਗ੍ਹਾ ਤੇ ਰੱਖਿਆ ਸੀ ਇਹਨਾਂ ਨੇ ਉੱਥੋਂ ਵੀ ਲੈਣ ਜਾਣਾ ਸੀ ਰਿਗਵਾਇਆ ਸੀਗਾ ਜਿਹੜੇ 12 ਬੰਦੇ ਬੈਠੇ ਉਹਨਾਂ ਦੇ ਸਾਥੀਆਂ ਨੇ ਉਹ ਅੰਮ੍ਰਿਤਸਰ ਪੁਲਿਸ ਨੇ ਰਿਕਵਰ ਕੀਤਾ ਇਹ ਸਾਡੀ ਪੁੱਛਗਿੱਛ ਉਹਨੇ ਲੇਟੈਸਟ ਹੀ ਆਈ ਹੈ ਹਜੇ ਅਸੀਂ ਅੰਮ੍ਰਿਤਸਰ ਪੁਲਿਸ ਨਾਲ ਟਾਈਪ ਕਰਕੇ ਹਜੇ ਇਹ ਵੀ ਕਲੀਅਰ ਨਹੀਂ ਕਮਿਸ਼ਨਰੇਟ ਕੇ ਦਿਹਾਦੇ ਪੁਲਿਸ ਨੂੰ ਉਹਨਾਂ ਨਾਲ ਟਾਈਪ ਕਰਕੇ ਜਿਹੜੇ ਵੈਪਨ ਰਿਕਵਰ ਹੋਏ ਆ ਫਿਰ ਇਹ ਜੁਆਇੰਟ ਇਨਵੈਸਟੀਗੇਸ਼ਨ ਜਿਹੜੀ ਇਹ ਚਲ ਰਹੀ ਸਰ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਆਇਆ ਹੈ ਪਹਿਲਾਂ ਕੋਈ ਆਈ ਹੈ ਕੋਈ ਦੇਖੇ ਗਿਆ ਜਾਂ ਫਿਰ ਫਸਟ ਟਾਈਮ ਇਹ ਬਾਈ ਚਾਂਸ ਕਿਉਂਕਿ ਇਹ ਇੱਥੇ ਰਹਿ ਰਿਹਾ ਸੀਗਾ ਜਿਹੜਾ ਮੋਹਿਦ ਨਾਮ ਦਾ ਵਿਅਕਤੀ ਇੱਥੇ ਰਹਿ ਰਿਹਾ ਸੀ ਅ ਏ ਕਿਉਂਕਿ ਇੱਥੇ ਰਹਿ ਰਿਹਾ ਸੀਗਾ ਤੇ ਇੱਥੇ ਇਸ ਕਰਕੇ ਆ ਗਿਆ ਤੇ ਸਾਨੂੰ ਇਨਫੋਰਮੇਸ਼ਨ ਆਈ ਕਿ ਇਨਫੋਰਮੇਸ਼ਨ ਦੇ ਇਥੇ ਕਾਫੀ ਭਾਰੀ ਮਾਤਰਾ ਦੇ ਵਿੱਚ ਅਸਲਾ ਆਇਆ ਹੋਇਆ ਤਾਂ ਉਸ ਕਰਕੇ ਅਸੀਂ ਸਾਡੀ ਇੱਥੇ ਟੀਮ ਨੇ ਐਕਟੀਵੇਟ ਹੋ ਕੇ ਇਹਨਾਂ ਨੂੰ ਗ੍ਰਫਤਾਰ ਕੀਤਾ ਇਹਦੇ ਵਿੱਚ ਇਹ ਵੀ ਕਲੀਅਰ ਹੋਇਆ ਕਿ ਇਹਨਾਂ ਦੋਨਾਂ ਤੋਂ ਕਿਸੇ ਹੋਰ ਟਾਰਗੇਟ ਕਿਲਿੰਗ ਕਰਨੀ ਸੀ ਜਾਂ ਕੋਈ ਅਲੱਗ ਤੋਂ ਬੰਦਾ ਉੱਥੇ ਉਹ ਵੀ ਹੈ ਤੇ ਇਹ ਟਾਰਗੇਟ ਕਿਲਿੰਗ ਵਿੱਚ ਤੇ ਡਿਪਿਊਟ ਹੋਣਾ ਸੀਗਾ ਇਹਦੇ ਨਾਲ ਇੱਕ ਦੋ ਸਾਥੀ ਹੋਰ ਵੀ ਇਹਨਾਂ ਨੂੰ ਬਾਹਰੋਂ ਜਿਹੜੇ ਸੀ ਪ੍ਰੋਵਾਈਡ ਕਰਾਇਆ ਗਿਆ